ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਮਿੱਤਰਾਂ ਨੂੰ। ਮੈਂ ਅੱਜ ਇੱਕ ਇਹੋ ਜਿਹੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹੋਇਆਗਾ। ਤੇ ਜਿਵੇਂ ਆਪਣਾ ਕਹਿੰਦੇ ਹੁੰਦੇ ਨੇ ਮੋਬਾਈਲ ਚੋਰੀ ਹੋ ਗਿਆ, ਤੇ ਕਿਉਂ ਆਈਫੋਨ ਅੱਜ ਕੱਲ੍ਹ ਹਰੇਕ ਕੋਈ ਰੱਖਦਾ, ਫੋਨ ਇਹ ਬਾਹਲੇ ਮਹਿੰਗੇ ਨੇਗੇ। ਤੇ ਉਹ ਚੋਰੀ ਦੀ ਇੱਕ ਤਾਂ ਸਭ ਤੋਂ ਵੱਡੀ ਦਿੱਕਤ ਲੈ ਕੇ ਤੁਹਾਡੇ ਸਾਹਮਣੇ ਹੋਇਆਗਾ ਵੀ ਕਦੇ ਵੀ ਤੁਹਾਡਾ ਫੋਨ ਚੋਰੀ ਨਹੀਂ ਹੋਊਗਾ। ਤੇ ਦੂਜੀ ਗੱਲ ਮੈਂ ਤੁਹਾਡੇ ਸਾਹਮਣੇ ਲਵੇ ਇਹ ਲੈ ਕੇ ਹਾਜ਼ਰ ਹੋਇਆ, ਤੇ ਮੁੰਡੇ ਤੇ ਕੁੜੀਆਂ ਤੇ ਆਨਲਾਈਨ ਸਿਸਟਮ ਦਾ ਕੰਮ ਚਲਾਇਆ ਕਿਸੇ ਬਾਈ ਨੇ, ਤੇ ਭਵਾਨੀਗੜ੍ਹ, ਨਾਭਾ, ਪਟਿਆਲਾ, ਚੀਮਾ ਕਿਤੋਂ ਵੀ ਮਤਲਬ ਬਿਲੋਂਗ ਕਰਦੇ ਨੇ ਸ਼ਹਿਰਾਂ ਦੇ ਨੇੜੇ ਤੇੜਿਓਂ, ਤੇ ਤੁਸੀਂ ਉਹ ਕੰਮ ਤੇ ਵੀ ਰਹਿ ਸਕਦੇ ਹੋ, ਘਰ ਬੈਠੇ ਵੀ ਕੰਮ ਕਰ ਸਕਦੇ ਹੋ। ਤੁਹਾਡਾ 500, 1000 ਜਿੰਨੀ ਵੀ ਉਹ ਦਿਹਾੜੀ ਦੱਸਣਗੇ, ਫੋਨ ਤੇ ਤੁਸੀਂ ਗੱਲ ਕਰ ਲਿਓ। ਤੇ ਉੱਪਰ ਸਕਰੀਨ ਦੇ ਉਹਨਾਂ ਦਾ ਬੋਰਡ ਚੱਲ ਰਿਹਾ, ਤੇ ਇਸ ਬੋਰਡ ਤੇ ਤੁਸੀਂ ਸਾਰਾ ਗੱਲਬਾਤ ਕਰ ਲਿਓ। ਤੇ ਫੋਨ ਦੀ ਉਹਨਾਂ ਨੇ ਇੱਕ ਐਪ ਬਣਾਈ ਹੈ, ਐਪ ਰਾਹੀਂ ਤੁਹਾਡੇ ਤੋਂ ਕੰਮ ਲੈਣਗੇ ਤੇ ਜਿਹੜਾ ਕੰਮ ਦੱਸਣਗੇ। ਤੇ ਫੋਨ ਦੀ ਐਪ ਇਹ ਹੈ ਬਾਈ, ਜੇ ਮੰਨ ਲਾ ਮੇਰਾ ਫੋਨ ਚੋਰੀ ਹੋ ਗਿਆ, ਕਿਸੇ ਨੇ ਚੱਕ ਲਿਆ, ਉਹਨੂੰ ਫੋਨ ਨੂੰ ਨਾ ਤਾਂ ਬੰਦ ਕਰ ਸਕੇ, ਨਾ ਉਹ 'ਤੇ ਜਹਾਜ਼ ਚੜ੍ਹੇ, ਤੇ ਉਹ 'ਤੇ ਇਹੋ ਜਿਹਾ ਸਿਸਟਮ ਲੱਗ ਜੂਗਾ। ਤੇ ਜਿਹੜਾ ਬੰਦੇ ਨੂੰ ਚੱਕੂਗਾ ਉਹਦਾ ਚਿਹਰਾ ਵੀ ਸਾਹਮਣੇ ਫੋਟੋ ਵੀ ਖਿੱਚੂਗਾ, ਉਹ ਫੋਨ ਫੋਟੋ ਵੀ ਆਊਗੀ। ਆਨਲਾਈਨ ਸਿਸਟਮ ਦਾ ਕੰਮ ਹੈ ਬਾਈਆਂ ਦਾ, ਆਨਲਾਈਨ ਵਰਕ ਦਾ ਕੰਮ ਹੈ ਇਹ ਲਾ ਲਓ ਜੇ ਆਪਾਂ ਸਿੱਧੇ ਉਹਦੇ 'ਚ ਕਹੀਏ ਅੱਖਰਾਂ ਦੇ ਵਿੱਚ। ਤੇ ਜੇ ਕਿਸੇ ਭੈਣਾਂ ਨੇ, ਕੁੜੀਆਂ ਨੇ ਕੰਮ ਕਰਨਾ ਹੈ ਇਸ ਬੇਸ ਤੇ, ਘਰ ਬਹਿ ਕੇ ਵੀ ਕੰਮ ਕਰ ਸਕਦੀਆਂ ਨੇ। ਮੁੰਡਿਆਂ ਨੂੰ ਖਾਸ ਘਰ ਬਹਿ ਕੇ ਕੰਮ ਕਰ ਸਕਦੇ ਨੇ, ਕੋਈ ਵੀ ਕੰਮ ਆਪਦਾ ਕਰਦੇ ਨੇ ਘਰ ਦਾ। ਤੇ ਕੁੜੀਆਂ ਨੂੰ ਉੱਥੇ ਜਾ ਕੇ ਵੀ ਤੁਸੀਂ ਕੰਮ ਕਰ ਸਕਦੇ ਹੋ। 9 ਵਜੇ ਤੋਂ 5 ਵਜੇ ਦਾ ਟਾਈਮ ਹੈ। ਇਹਦੇ ਵਿੱਚ ਜਿਹੜੀ ਸੈਲਰੀ ਦੇਣਗੇ ਉਹ ਤੁਸੀਂ ਫੋਨ ਦੇ ਉੱਤੇ ਗੱਲ ਕਰ ਸਕਦੇ ਹੋ। ਤੇ ਆਨਲਾਈਨ ਮੁੰਡੇ ਦਾ ਵਰਕ ਸਿਸਟਮ ਹੈ ਇਹ ਸਾਰਾ ਜਿੰਨਾ ਵੀ। ਇਹ ਨਵਾਂ ਇੱਕ ਐਪ ਡਾਊਨਲੋਡ ਮਤਲਬ ਬਣਿਆ ਹੈਗਾ, ਐਪ ਸਰਕਾਰ ਵੱਲੋਂ ਬਣਿਆ ਇੱਕ ਐਪ ਇਹੋ ਜਿਹਾ, ਤੇ ਕਿਸੇ ਦਾ ਵੀ ਫੋਨ ਕਦੇ ਵੀ ਹੁਣ ਚੋਰੀ ਨਹੀਂ ਹੋ ਸਕਦਾ। ਤੇ ਇਹ ਮਨ ਚੋਂ ਸਾਰੇ ਭੁਲੇਖਾ ਕੱਢ ਦੇਣ ਤੇ ਆਪਣਾ ਇੰਨਾ ਕੰਮ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਜਿਹੜੇ ਮੁੰਡੇ ਨੇ ਕੰਮ ਚਲਾਇਆ ਤੇ ਵੀ ਉਹ ਬਾਈ ਦਾ ਕੰਮ ਚੱਲ ਪਏ। ਆਪਣੇ ਸ਼ੇਅਰ ਕਰਨ ਨਾਲ ਜੇ ਕਿਸੇ ਦਾ ਭਲਾ ਹੁੰਦਾ ਤਾਂ ਬਹੁਤ ਵੱਡੀ ਗੱਲ ਹੈ। ਮੈਨੂੰ ਉਹਨੇ ਫੋਨ ਕੀਤਾ ਤੇ ਮੈਂ ਉਹਨੂੰ ਕਿਹਾ ਵੀ ਮੈਂ ਇਹ ਵੀਡੀਓ ਤੇਰੀ ਘਰੇ ਬੈਠੇ ਹੀ ਪਾ ਦੂੰਗਾ ਫੋਨ ਤੇ, ਵੀ ਤੈਨੂੰ ਮੈਨੂੰ ਆਉਣ ਦੀ ਲੋੜ ਵੀ ਨਹੀਂ ਇੱਥੇ ਤੱਕ, ਤੇ ਜਦੋਂ ਤੂੰ ਐਡਾ ਵੱਡਾ ਸਿਸਟਮ ਬਣਾ ਰਿਹਾ। ਤੇ ਆਨਲਾਈਨ ਸਿਸਟਮ ਕਰੂਗਾ ਉਹ ਬਾਈ, ਤੇ ਜਿਹੜੇ ਉਹਦੇ ਸੰਪਰਕ ਹੋਣਗੇ ਉਹਨਾਂ ਦਾ ਕਦੇ ਵੀ ਫੋਨ ਚੋਰੀ ਨਹੀਂ ਹੋਊਗਾ ਤੇ ਨਾ ਡਾਟਾ ਚੋਰੀ ਹੋਊਗਾ। ਸਾਰੀਆਂ ਮਤਲਬ ਉਹਦੇ ਇਹਦੇ ਰਾਹੀਂ, ਐਪ ਦੇ ਰਾਹੀਂ ਉਹ ਤੁਹਾਨੂੰ ਟ੍ਰੇਨਿੰਗ ਦੇਊਗਾ ਜੇ ਕਿਸੇ ਨੇ ਟ੍ਰੇਨਿੰਗ ਲੈਣੀ ਹੈ। ਤੇ ਇਸ ਲਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਦਿਓ ਜੀ। ਮੈਂ ਤੁਹਾਡਾ Desi Jatt ਤੇ ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਮਿੱਤਰਾਂ ਨੂੰ।